ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ ANTF। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ ANTF ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number 9779100200 ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ ANTF range ਦਫ਼ਤਰ ਖੋਲ੍ਹਿਆ ਗਿਆ। 1 ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ 6800 ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡੀਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
ਕਿ ਸਾਰੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਗਹਿਰੀ ਸਾਜ਼ਿਸ਼ ਦੇ ਤਹਿਤ ਜਿੱਥੇ ਕੇਂਦਰ ਦੇ ਵਿੱਚ ਕਿਸੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਉਹਨਾਂ ਦੇ ਖਿਲਾਫ ਕੰਮ ਕਰਨਾ, ਉੱਥੋਂ ਦੀ ਜਨਤਾ ਨੂੰ ਪ੍ਰਤਾੜਿਤ ਕਰਨਾ, ਇਹ ਹੁਣ ਕੇਂਦਰ ਸਰਕਾਰ ਦੀ ਇੱਕ ਆਮ ਧੱਕੇਸ਼ਾਹੀ ਜਗ ਜ਼ਾਹਰ ਹੋ ਗਈ ਹੈ। ਹੁਣ ਮੀਡੀਆ ਹੋਵੇ ਚਾਹੇ ਦੇਸ਼ ਦੀ ਜਨਤਾ ਹੋਵੇ, ਸਭ ਜਗ੍ਹਾ ਨਜ਼ਰ ਆਉਣ ਲੱਗ ਪਿਆ। ਪਹਿਲੇ ਚੋਰੀ ਛਿਪੇ ਉਹ ਨਾਨ ਬੀਜੇਪੀ ਸਰਕਾਰਾਂ ਦੇ ਨਾਲ ਧੱਕਾ ਕਰਦੀਆਂ ਸਨ, ਪਰ ਹੁਣ ਉਹ ਸ਼ਰੇਆਮ ਧੱਕਾ ਕਰਨਾ ਸ਼ੁਰੂ ਕੀਤਾ ਹੈ। ਚਲੋ ਕੋਈ ਨਹੀਂ, ਸਰਕਾਰਾਂ ਨਾਲ ਕਰਨ ਤੇ ਕਰਨ, ਪਰ ਆਮ ਜਨਤਾ ਦੇ ਨਾਲ ਪੰਜਾਬ ਦੀ ਅੱਜ ਜੋ ਪ੍ਰੈਸ ਦਾ ਮਤਲਬ ਹੈ, ਕਾਨਫਰੰਸ ਦਾ ਇਹ ਹੈ ਕਿ ਪੰਜਾਬ ਦੀ ਆਮ ਜਨਤਾ, ਗਰੀਬ ਜਨਤਾ, ਕਿਸਾਨਾਂ, ਮਜ਼ਦੂਰਾਂ ਦੇ ਲਈ ਜੋ ਸਰਕਾਰ ਵੱਲੋਂ ਅਨਾਜ ਦਿੱਤਾ ਜਾਂਦਾ ਹੈ, ਉਹਦੇ ਉੱਪਰ ਡਾਕਾ ਮਾਰਿਆ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਏਜੰਡਾ ਹੈ ਕਿ ਅਸੀਂ ਆਮ ਲੋਕਾਂ ਦੇ ਖਿਲਾਫ ਕੋਈ ਵੀ ਕੰਮ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਹਮੇਸ਼ਾ ਆਮ ਆਦਮੀ ਦੀ ਰੱਖਿਆ ਕਰਨ ਵਾਸਤੇ ਆਮ ਆਦਮੀ ਪਾਰਟੀ ਬਣੀ ਸੀ।
ਅੱਜ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਵਿੱਚ ਜੋ ਹੈ 8 ਲੱਖ ਜੋ ਕਾਰਡ ਹੈ ਕੇਂਦਰ ਸਰਕਾਰ ਨੇ ਕੱਟਣ ਦਾ ਹੁਕਮ ਦੇ ਦਿੱਤਾ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ 32 ਲੱਖ ਲੋਕਾਂ ਨੂੰ ਰਾਸ਼ਨ ਤੋਂ ਜੋ ਹੈ ਉਹ ਵਾਂਝੇ ਰਹਿਣਗੇ। ਉਹਦੇ ਨਾਲ ਨਾਲ ਇੱਕ KYC scheme ਦੇ ਤਹਿਤ ਜੋ ਹੈ, ਦੇਖੋ, ਪੰਜਾਬ ਸਰਕਾਰ ਆਲਰੇਡੀ ਕੰਮ ਕਰ ਰਹੀ ਹੈ, ਵੈਰੀਫਾਈ ਕਰ ਰਹੀ ਹੈ, ਆਪਣਾ ਪ੍ਰਯਾਸ ਜਾਰੀ ਹੈ, ਪਰ ਉਦੋਂ ਪਹਿਲਾਂ ਹੀ ਇੱਕ ਤੁਗਲਕੀ ਹੁਕਮ ਫਰਮਾਨ ਜਾਰੀ ਕਰ ਦਿੱਤਾ ਕਿ 23 ਲੱਖ ਲੋਕਾਂ ਦਾ ਜੋ ਰਾਸ਼ਨ ਹੈ ਉਹ ਨਹੀਂ ਦਿੱਤਾ ਜਾਏਗਾ ਔਰ 55 ਲੱਖ ਲੋਕਾਂ ਦਾ ਜੋ ਹੈ ਇਹਨਾਂ ਨੇ ਰਾਸ਼ਨ ਬੰਦ ਕਰਨ ਦਾ ਪੂਰਾ ਇੰਤਜ਼ਾਮ ਕੀਤਾ ਹੈ। ਔਰ ਜਿੱਥੇ 1.5 ਕਰੋੜ ਲੋਕਾਂ ਨੂੰ ਰਾਸ਼ਨ ਮਿਲਦਾ ਹੈ ਰਾਸ਼ਨ ਕਾਰਡਾਂ ਰਾਹੀਂ, ਔਰ ਦੇਖੋ 1/3, ਤਿੰਨਾਂ ਵਿੱਚੋਂ ਇੱਕ ਆਦਮੀ ਦਾ ਜੋ ਹੈ ਰਾਸ਼ਨ ਇਹ ਖਤਮ ਕਰਨ ਸਰਕਾਰ ਜਾ ਰਹੀ ਹੈ ਔਰ ਇਹ ਬਿਲਕੁਲ ਹੀ ਪੰਜਾਬ ਦੀ ਗਰੀਬ ਜਨਤਾ ਨਾਲ ਧੱਕਾ ਹੈ ਔਰ ਆਮ ਆਦਮੀ ਪਾਰਟੀ ਇਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਪਹਿਲੇ ਹੀ ਜੋ ਹੈ, ਕੱਲ੍ਹ ਤੁਸੀਂ ਦੇਖਿਆ ਹੋਣਾ, ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਸਾਰੀ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਕਿਸੇ ਵੀ ਪਰਿਵਾਰ ਦਾ ਇੱਕ ਵੀ ਕਾਰਡ ਕੱਟਣ ਨਹੀਂ ਦੇਵਾਂਗੇ ਔਰ ਅਸੀਂ ਕਿਸੇ ਵੀ ਇੱਕ ਇਨਸਾਨ ਨੂੰ ਜੋ ਹੈ ਰਾਸ਼ਨ ਤੋਂ ਵਾਂਝਾ ਨਹੀਂ ਹੋਣ ਦੇਵਾਂਗੇ, ਸਭ ਨੂੰ ਰਾਸ਼ਨ ਮਿਲੇਗਾ। ਇਹ ਜੋ ਕੇਂਦਰ ਸਰਕਾਰ ਦੀ ਇੱਕ ਕੋਝੀ ਹਰਕਤ ਹੈਗੀ ਹੈ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਲੋੜ ਪੈਣ ਦੇ ਉੱਪਰ ਸਾਡੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰੇਗੀ ਔਰ ਇਹ ਬਿਲਕੁਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੀ ਗਰੀਬ ਆਦਮੀ ਦਾ ਜੋ ਹੈ ਰਾਸ਼ਨ ਬੰਦ ਹੋਣ ਨਹੀਂ ਦਿੱਤਾ ਜਾਵੇਗਾ। ਉਹਦੇ ਨਾਲ ਨਾਲ ਜੋ ਹੈ ਸਾਡੇ ਸਾਰੇ ਸਾਥੀਆਂ ਨੇ ਅੱਜ ਤੈਅ ਕੀਤਾ ਹੈ ਕਿ ਸਾਨੂੰ ਪੰਜਾਬ ਵੱਲੋਂ ਜੋ ਅਸੀਂ ਸਾਰੇ ਪ੍ਰਦੇਸ਼ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜੋ ਹੈ ਅਸੀਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਤਾਈਂ ਕੇਂਦਰ ਸਰਕਾਰ ਦੀ ਕੋਝੀ ਹਰਕਤ ਨੂੰ ਦੱਸ ਰਹੇ ਹਾਂ। ਤੁਸੀਂ ਸਾਰੇ ਜਾਣਦੇ, ਜਿਵੇਂ ਪ੍ਰਧਾਨ ਨੇ ਕਿਹਾ, ਪਹਿਲੇ ਵੋਟ ਚੋਰੀ, ਅਬ ਰਾਸ਼ਨ ਚੋਰੀ। ਸੋ ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਅਸੀਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਭਰੋਸਾ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਸਰਕਾਰ ਖੜੀ ਹੈ, ਅਸੀਂ ਕਿਸੇ ਕੀਮਤ ਤੇ ਕਿਸੇ ਵੀ ਇਨਸਾਨ ਦਾ ਰਾਸ਼ਨ ਬੰਦ ਨਹੀਂ ਹੋਣ ਦੇਵਾਂਗੇ। ਤੁਹਾਡਾ ਸਾਰਿਆਂ ਦਾ ਮੈਂ ਜਿੱਥੇ ਧੰਨਵਾਦ ਕਰਨਾ, ਉੱਥੇ ਮੇਰੀ ਸਾਰੀ ਟੀਮ ਸਾਡੀ ਆਮ ਆਦਮੀ ਪਾਰਟੀ ਦੀ ਆਈ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਸੋ ਅਸੀਂ ਰਲ ਮਿਲ ਕੇ ਹਮੇਸ਼ਾ ਪਹਿਲੇ ਵੀ ਜਨਤਾ ਦੇ ਹੱਕ ਵਿੱਚ ਆਵਾਜ਼ ਉਠਾਉਂਦੇ ਆਏ ਹਾਂ, ਅੱਗੋਂ ਵੀ ਉਠਾਉਂਦੇ ਰਵਾਂਗੇ। ਉਹ ਜੋ ਆਮ ਆਦਮੀ ਪਾਰਟੀ ਜੋ ਹੈ ਹਮੇਸ਼ਾ ਗਰੀਬਾਂ ਨਾਲ ਖੜੀ ਹੁੰਦੀ ਹੈ। ਬੀਜੇਪੀ ਦਾ ਪੰਜਾਬ ਵਿੱਚ ਕੋਈ ਆਧਾਰ ਨਹੀਂ ਹੈਗਾ। ਪੰਜਾਬ ਦੇ ਵਿੱਚ ਕੇਵਲ ਬੀਜੇਪੀ ਇਹ ਰੋਸ ਪ੍ਰਦਰਸ਼ਨ ਕਰਕੇ ਦੱਸਣਾ ਚਾਹੁੰਦੀ ਹੈ ਕਿ ਅਸੀਂ ਇਹ ਵੀ ਜਿੰਦਾ ਹੈ।
ਕਿਤੇ ਕੋਈ ਸੁਣਵਾਈ ਨਹੀਂ, ਕਿਤੇ ਇਹਨਾਂ ਦਾ ਕੋਈ ਲੈਣ ਨਹੀਂ ਦੇਣ ਨਹੀਂ। ਲੋਕੀ ਇਹਨਾਂ ਦੇ ਨਾਲ ਬਹੁਤ ਨਫ਼ਰਤ ਕਰਦੇ ਨੇ। ਤਿੰਨ ਕਾਲੇ ਕਾਨੂੰਨ ਜੋ ਲੈ ਕੇ ਆਏ ਪੰਜਾਬ ਦੇ ਕਿਸਾਨਾਂ ਦੇ ਖਿਲਾਫ, ਅੱਜ ਤੱਕ ਲੋਕੀ ਨਹੀਂ ਭੁੱਲੇ। ਤੇ ਅਗਰ ਇਹ ਕੋਈ ਕਾਰਵਾਈ ਕਰਨਗੇ, ਅੱਗੋਂ ਅਨਾਜ ਸਾਡਾ ਖੋਹਣ ਦੀ ਕੋਸ਼ਿਸ਼ ਕਰਨਗੇ, ਤੇ ਅਸੀਂ ਇਹ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜੋ ਵੀ ਹੋਏਗਾ, ਉਹ ਸਰਕਾਰ ਦੇ ਖਿਲਾਫ ਵਿਰੋਧ ਵੀ ਕਰਾਂਗੇ। ਔਰ ਇਹ ਸਾਡੇ ਵੱਲੋਂ ਅਸ਼ੋਰੈਂਸ ਹੈਗੀ ਹੈ ਪੰਜਾਬ ਦੀ ਜਨਤਾ ਨੂੰ ਕਿ ਇੱਕ ਵੀ ਇਨਸਾਨ ਦਾ, ਇੱਕ ਵੀ ਪਰਿਵਾਰ ਦਾ ਰਾਸ਼ਨ ਜੋ ਹੈ ਬੰਦ ਨਹੀਂ ਹੋਏਗਾ, ਸਭ ਨੂੰ ਰਾਸ਼ਨ ਮਿਲੇਗਾ। ਬਹੁਤ ਬਹੁਤ ਧੰਨਵਾਦ।